ਕੁਦਰਤ ਕਿੱਡੀ ਸੋਹਣੀ ਬਣਾਈ ਹੈ ਤੂੰ ਕੁਦਰਤ ਰੱਬਾ। nohradhar ਪਹੁੰਚ ਗਏ ਆਪਾਂ। ਇੱਥੋਂ ਆਪਣਾ ਸ਼ੁਰੂ ਹੋਣਾ ਟਰੈਕ, churdhar treak। ਇੱਥੋਂ ਆਪਾਂ ਉੱਤੇ ਚੜਾਂਗੇ, ਬਾਈਕ ਕਾਫੀ ਉੱਤੇ ਤੱਕ ਜਾਂਦੀ ਆ, ਤੇ ਫਿਰ ਆਪਾਂ ਅੱਗੇ ਚੱਲਦੇ ਆ। ਤਾਂ ਕੱਚਾ ਵਾ ਉੱਪਰ ਜਾਣ ਨੂੰ, ਪਰ ਇਹ ਇੰਨਾ ਫਾਇਦਾ ਵੀ ਚਲੋ ਕੋਈ ਪੰਜ ਸੱਤ ਕਿਲੋਮੀਟਰ ਘਟੂਗਾ ਆਪਣਾ ਟਰੈਕ ਦਾ ਰਸਤਾ, ਤੇ ਉਹੀ ਆਪਾਂ ਅੱਜ ਆਪਣੇ ਜਿਹੜਾ ਪਹਿਲੇ ਪੁਆਇੰਟ ਤੱਕ ਪਹੁੰਚ ਜਾਂਗੇ ਜੀ। ਉਹ ਥੱਲੋਂ nohradhar ਦੇਖਦੇ ਹੋ ਤੁਸੀਂ, ਉੱਥੋਂ ਚੱਲ ਕੇ ਆਪਾਂ ਮੋਟਰਸਾਈਕਲ, ਬਹੁਤ ਹੀ ਟਫ ਰਸਤਾ ਸੀ ਜਿਹੜਾ ਚੜ੍ਹਦੇ ਚੜਾਉਂਦੇ ਇੱਧਰੋਂ ਤੇ ਇੱਥੇ ਲਾਸਟ ਪੁਆਇੰਟ ਇੱਥੇ ਤੱਕ ਪਹੁੰਚੇ। ਇੱਥੇ ਆ ਪਾਰਕਿੰਗ, ਇੱਥੋਂ ਅੱਗੇ ਰਸਤਾ ਨਹੀਂ ਹੈਗਾ। ਇੱਥੋਂ ਹੁਣ ਆਪਾਂ ਟਰੈਕ ਕਰਾਂਗੇ। ਹੁਣ ਇਹ ਟਰੈਕ ਅੱਗੇ churdhar ਦੀ ਲਾਸਟ ਚੋਟੀ ਤੱਕ ਜਾਂਦਾ। ਇੱਕ ਦਾ ਨਾਲ ਚਾਰਜ ਆ ਇੱਥੇ, ਤੇ ਕੱਲ੍ਹ ਤੱਕ ਆਪਣਾ ਇੱਥੇ ਖੜ੍ਹਿਆ ਰਹੂਗਾ, ਇਹ ਜ਼ਿੰਮੇਵਾਰੀ ਇਹਨਾਂ ਦੀ। ਉੱਥੇ ਪਰਚੀ ਕਟਾਵਾਂਗੇ ਤੇ ਕਰਦੇ ਆ ਚਲੋ ਸਫ਼ਰ ਅਗਲਾ। ਉਹ ਹੇਠਾਂ ਖੇਤ ਆ। वहाँ सेब की खेती है, वो सेब की खेती है, एप्पल है, वो एप्पल का, वो एप्पल है। इसका जिला भी सिरमौर ही है, सिरमौर ही जिला है।
हाँ जी, हाँ, सिरमौर। आप कहाँ से सर?
इधर पटियाले वाली साइड पर।
पटियाले वाले साइड।
हाँ, ਪਟਿਆਲਾ। ਜੀ ਆਪਾਂ ਟਰੈਕ ਸ਼ੁਰੂ ਕੀਤਾ ਵਾ, ਥੋੜ੍ਹਾ ਸਾਹ ਚੜ੍ਹ ਗਿਆ। ਪਹਿਲਾਂ ਉੱਚੀ ਜਿਹੀ ਪਹਾੜੀ ਪਹਿਲਾਂ ਚੜ੍ਹਨੀ ਪੈ ਜਾਂਦੀ ਆ, ਤੇ ਹੁਣ ਪਰ ਜਿਹੜੀ ਅੱਗੇ ਅੱਗੇ ਆਪਾਂ ਪੱਟੀ ਮਿਲ ਜੂਗੀ, ਸੌਖਾ ਹੀ ਚੱਲੇ ਜਾਵਾਂਗੇ ਆਪਾਂ ਆਰਾਮ ਨਾਲ। ਤੇ ਜੁੜੇ ਰਹੋ, ਵੀਡੀਓ ਨੂੰ ਸ਼ੇਅਰ, ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਆਹ ਰੋਡ ਜਾਣਾ ਵਾ ਸਿੱਧਾ।
ਟਰੈਕ ਆਪਣਾ ਜਾਰੀ ਆ। ਦੇਖੋ ਇਹ ਟਰੈਕ ਦਾ ਨਜ਼ਾਰਾ। ਪਹਾੜਾਂ 'ਚ ਜੇ ਘੁੰਮਣਾ ਤੇ ਟਰੈਕ ਜ਼ਰੂਰ ਕਰੋ, ਤਾਂ ਜੋ ਕੁਦਰਤ ਨੂੰ ਤੁਸੀਂ ਕੋਲੋਂ ਆਨੰਦ ਮਾਣ ਸਕੋ, ਕਿਉਂਕਿ ਸੜਕ ਦੇ ਉੱਪਰ ਬਾਜ਼ਾਰਾਂ ਦੇ ਵਿੱਚ ਉਹ ਆਨੰਦ ਨਹੀਂ ਆਉਂਦਾ ਜਿਹੜਾ ਟਰੈਕ ਦੇ ਉੱਪਰ ਚੱਲ ਕੇ ਸਫ਼ਰ 'ਤੇ ਆਨੰਦ ਆਉਂਦਾ। ਗਾਵਾਂ ਇੱਦਾਂ ਚਰਦੀਆਂ ਰਹਿੰਦੀਆਂ ਸਾਰੀ ਦਿਹਾੜੀ, ਵਧੀਆ ਘਾਹ ਇਹਨਾਂ ਨੂੰ ਮਿਲਦਾ। ਇੱਧਰ ਵੀ ਆ, ਇਹ ਸਾਰੀ ਦਿਹਾੜੀ ਇੱਦਾਂ ਚਰਦੀਆਂ ਰਹਿੰਦੀਆਂ, ਤਾਂ ਹੀ ਇਹਨਾਂ ਦਾ ਦੁੱਧ ਵੀ ਵਧੀਆ ਸੰਘਣਾ ਅਤੇ ਪਹਾੜੀ ਲੋਕਾਂ ਇਹਨਾਂ ਦਾ ਦੁੱਧ ਵੇਚ ਵੀ ਲੈਂਦੇ ਆ, ਕਿਉਂਕਿ ਕੋਈ ਖਰਚਾ ਨਹੀਂ ਹੈਗਾ। ਇਹ ਟਰੈਕ ਨੂੰ ਉਹ ਵੀ ਕਰ ਸਕਦਾ ਜਿਨ੍ਹਾਂ ਨੇ ਹੇਮਕੁੰਟ ਸਾਹਿਬ ਨੂੰ ਜਾਣਾ, ਉਹ ਪਹਿਲਾਂ ਆਹ ਟਰੈਕ ਜ਼ਰੂਰ ਕਰ ਸਕਦੇ ਆ, ਤਾਂ ਜੋ ਉਹਨਾਂ ਨੂੰ, ਕਿਉਂਕਿ ਹੇਮਕੁੰਟ ਸਾਹਿਬ ਦੀ ਚੜ੍ਹਾਈ ਕਾਫੀ ਆ। ਜਦੋਂ ਚੜ੍ਹੀਦਾ, ਵੈਸੇ ਤਾਂ ਸ਼ਰਧਾ ਪੂਰਵਕ ਭਾਵਨਾ ਹੋਣ ਕਰਕੇ ਉਹ ਟਰੈਕ ਦਾ ਬਹੁਤਾ ਕੋਈ ਔਖਾ ਨਹੀਂ ਲੱਗਦਾ, ਵੈਸੇ ਸੰਗਤ ਦੇ ਰੂਪ 'ਚ ਚੱਲੀ ਜਾਂਦਾ ਬੰਦਾ। ਫਿਰ ਵੀ ਜਿਹਨੂੰ ਲੱਗਦਾ ਕਿ ਮੈਂ ਇੰਨੀ ਚੜ੍ਹਾਈ ਦੇ ਵਿੱਚ ਨਹੀਂ ਜਾ ਸਕਦਾ, ਤੋ ਫਿਰ ਉਹ ਇਸ ਟਰੈਕ ਨੂੰ ਇੱਦਾਂ ਛੋਟੇ ਟਰੈਕ ਕਰ ਸਕਦਾ, ਤਾਂ ਜੋ ਫਿਰ ਵੱਡੇ ਟਰੈਕ 'ਤੇ ਜਾ ਸਕਦੇ ਆ। ਵੈਸੇ ਇਹ ਟਰੈਕ ਕੋਈ ਬਹੁਤਾ ਔਖਾ ਨਹੀਂ, ਕਿਉਂਕਿ ਇਹ ਜਿਹੜੀ ਟਰੈਕ ਦੀ ਚੜ੍ਹਾਈ ਕੋਈ ਜ਼ਿਆਦਾ ਨਹੀਂ, ਥੋੜ੍ਹੀ ਥੋੜ੍ਹੀ ਚੜ੍ਹਾਈ ਆ, ਸਿੱਧੀ ਪੱਟੀ ਬਣੀ ਆ, ਤੁਰਿਆ ਜਾਂਦਾ ਬੰਦਾ ਆਸਤੇ ਆਸਤੇ, ਕੋਈ ਉੱਪਰ ਨੂੰ ਨਹੀਂ ਚੜ੍ਹਨਾ ਪੈਂਦਾ ਇੰਨਾ। ਅਤੇ ਅੱਗੇ ਆਉਣ ਲੱਗੇ ਆ ਜੰਗਲ, ਜੰਗਲ ਨੂੰ ਹੁਣ ਆਪਾਂ ਪਾਰ ਕਰਾਂਗੇ। ਅਤੇ ਹੈ ਵੀ ਦਸ ਕੱਲਾ, ਨਾ ਮੇਰੇ ਤੋਂ ਪਿੱਛੇ ਕੋਈ ਆਉਂਦਾ ਅਤੇ ਨਾ ਅੱਗੇ, ਹੁਣ ਕਾਫੀ ਲੰਘ ਗਏ। ਵੈਸੇ ਜਦੋਂ ਚੱਲੇ ਸੀ ਪੰਜ ਛੇ ਜਣੇ ਚੱਲੇ ਸੀ ਮੇਰੇ ਤੋਂ ਅੱਗੇ, ਅਤੇ ਪਰ ਉਹ ਅੱਗੇ ਲੰਘ ਗਏ ਆ। ਆਪਾਂ ਵੀ ਹੌਲੀ ਹੌਲੀ ਆਸਤੇ ਆਸਤੇ ਚੱਲਦੇ ਜਾਂਦੇ ਆ। ਸਾਰਾ ਜੰਗਲ ਦਾ ਰਸਤਾ ਹੈ। ਉਹ ਦੋ ਕਪਲ ਆਉਂਦੇ ਆ, ਚਾਰ ਪਰਸਨ ਪਿੱਛੇ ਰਹਿ ਗਏ ਮੇਰੇ ਤੋਂ, ਅਤੇ ਆਪਾਂ ਵੀ ਹੁਣ ਥੋੜ੍ਹਾ ਥੋੜ੍ਹਾ ਚੱਲੀ ਜਾਂਦੇ ਆ। ਇੱਦਾਂ ਦੀਆਂ ਜਗ੍ਹਾ 'ਤੇ ਆਉਣ ਦਾ ਇਹੀ ਆਨੰਦ ਆ ਕਿ ਸ਼ਾਂਤੀ ਹੈ ਜਮੀ, ਕੋਈ ਸ਼ੋਰ ਸ਼ਰਾਬਾ ਨਹੀਂ, ਸਿਰਫ ਪੰਛੀਆਂ ਦੀ ਆਵਾਜ਼ਾਂ ਤੁਹਾਨੂੰ ਸੁਣਨਗੀਆਂ ਅਤੇ ਸੁੰਨੇ ਰਾਹ ਅਤੇ ਸੁੰਨੇ ਰਾਹਾਂ 'ਤੇ ਕਦਮ ਕਦਮ ਚੱਲੀ ਚੱਲੋ।
ਇਹ ਅੱਜ ਆਪਣਾ ਦੂਜਾ ਟਰੈਕ, ਇਹ ਆਪਣਾ ਦੂਜਾ ਟਰੈਕ ਹੋਊਗਾ ਜ਼ਿੰਦਗੀ ਦਾ, ਕਿਉਂਕਿ ਪਹਿਲਾ ਟਰੈਕ ਆਪਾਂ ਕੀਤਾ ਸੀ ਹੇਮਕੁੰਟ ਸਾਹਿਬ ਦਾ। ਮੈਂ ਹੇਮਕੁੰਟ ਸਾਹਿਬ ਆਪਾਂ ਤਿੰਨ ਚਾਰ ਵਾਰੀ ਜਾਏ, ਪਰ ਇਹ ਹੁਣ ਦੂਜਾ ਟਰੈਕ। ਹੁਣ ਇਸੇ ਤਰ੍ਹਾਂ ਆਪਾਂ ਅੱਗੇ ਅੱਗੇ ਜਿਹੜੇ ਟਰੈਕ ਕਰਦੇ ਰਿਹਾ ਕਰਾਂਗੇ ਤੇ ਤੁਹਾਨੂੰ ਇਸ ਇਸ ਤਰ੍ਹਾਂ ਦੇ ਸੋਹਣੇ ਟਰੈਕਾਂ ਦੀਆਂ ਵੀਡੀਓ ਪਾਉਂਦੇ ਰਵਾਂਗੇ। ਸੂਰਜ ਉੱਪਰ ਤਾਂ ਦੇ ਆਨੰਦ ਇੱਦਾਂ ਟਰੈਕਾਂ 'ਚ ਹੀ ਮਿਲਦੇ ਆ। ਕਿੱਡੇ ਸੋਹਣੇ ਪਹਾੜ, ਕਿਉਂ ਪਹਾੜਾਂ ਦੀ ਸੁੰਦਰਤਾ ਪਹਾੜਾਂ ਦੇ ਵਿੱਚ ਜਾ ਕੇ ਮਿਲਣੀ ਹੈ, ਚੜ੍ਹ ਕੇ ਪਹਾੜਾਂ 'ਤੇ। ਤੇ ਜੇ ਆਪਾਂ ਕਹੀਏ ਵੀ ਦੂਰੋਂ ਦੇਖ ਕੇ, ਉਹ ਗੱਲ ਨਹੀਂ ਬਣਦੀ। ਜਿਹੜੀ ਗੱਲ ਆਪਣੀ ਪਹਾੜਾਂ 'ਤੇ ਚੜ੍ਹ ਕੇ, ਉਹਨਾਂ 'ਤੇ ਚੱਲ ਕੇ ਆਨੰਦ ਆਉਂਦਾ। ਜੀ ਆਪਾਂ ਸੈਕਿੰਡ ਪੁਆਇੰਟ 'ਤੇ ਪਹੁੰਚ ਗਏ, ਜਾਮ ਨਾਲ ਜਾਮ ਲਾਨਾ ਜਾਮ ਨਾਲਾ। ਲਓ ਜੀ, ਆਪਾਂ ਸੈਕਿੰਡ ਪੁਆਇੰਟ 'ਤੇ ਪਹੁੰਚ ਗਏ ਇਸ ਟਰੈਕ 'ਤੇ, ਜਾਮ ਜਾਮ ਨਾਲਾ ਜਾਮ ਨਾਲਾ ਇਹ ਸੈਕਿੰਡ ਪੁਆਇੰਟ ਆ। ਆਪਾਂ ਪਰ ਟਾਈਮ ਨਾਲ ਪਹੁੰਚ ਗਏ ਆ, ਇਸ ਕਰਕੇ ਆਪਾਂ ਅਗਲੇ ਥਰਡ ਪੁਆਇੰਟ 'ਤੇ ਜਾਵਾਂਗੇ, ਉੱਥੇ ਰਾਤ ਰਵਾਂਗੇ ਆਪਾਂ। ਉਰੇ ਕੁਝ ਕੁ ਮਿੰਟ ਆਪਾਂ ਖੜਾਂਗੇ, ਆਨੰਦ ਲਵਾਂਗੇ, ਕੁਝ ਬਣਾ ਕੇ ਖਾਵਾਂਗੇ ਆਪਾਂ। ਖਾਣ ਪੀਣ ਨੂੰ ਆਪਣਾ ਕੋਲ ਸਮਾਨ ਹੈਗਾ, ਚੂਲਾ ਚੌਂਕਾ ਸਭ ਆਪਣੇ ਕੋਲ। ਲਓ ਜੀ, ਮੈਗੀ ਬਣਦੀ ਆ ਆ ਬੱਚੇ ਦੀ। ਇਹਨਾਂ ਦਾ ਪਰਿਵਾਰ ਬਣਾਉਣ ਲੱਗਾ ਖਾਣਾ ਅੱਗ ਤੇ। ਉਹ ਕਹਿੰਦੇ ਸਾਨੂੰ ਟਾਈਮ ਲੱਗ ਜਾਣਾ ਉੱਥੇ ਤੇ ਬੱਚੇ ਨੂੰ ਭੁੱਖ ਲੱਗੀ ਆ, ਇਸ ਕਰਕੇ ਆਪਾਂ ਬਣਾਤੀ ਫਿਰ ਮੈਗੀ ਇੱਥੇ। बच्चे की मैगी बन रही है। कहाँ से आए आप?
मैं मैं तो रैनगढ़ से आया हूँ।
हम्म।
ਤੇ ਜਿਹੜੇ ਆਮ ਕਰਕੇ ਖੋਖਲੇ ਹੁੰਦੇ ਆ ਵਿੱਚੋਂ, ਬਹੁਤੇ ਕੋਈ ਮਜ਼ਬੂਤ ਨਹੀਂ ਹੁੰਦੇ। ਆਹ ਦੇਖ ਕਿੰਨੇ ਡਿੱਗੇ ਆ ਇਸ ਕਰਕੇ। ਪਰ ਇਹਨਾਂ ਦੀਆਂ ਜਿਹੜੀਆਂ ਜੜ੍ਹਾਂ ਉਹ ਬਹੁਤ ਮਜ਼ਬੂਤ ਹੁੰਦੀਆਂ, ਇਹ ਜਕੜ ਕੇ ਰੱਖਦੀਆਂ।
ਹਾਂਜੀ, ਆਪਾਂ ਪਹੁੰਚ ਗਏ ਤੀਸਰੀ ਧਾਰ। ਇੱਥੇ ਆਪਾਂ ਸਟੇ ਕੀਤਾ ਵਾ। ਹਵਾ ਬਹੁਤ ਜ਼ਿਆਦਾ ਚੱਲਦੀ ਸੀ, ਕੁਝ ਨੈਟਵਰਕ ਆਉਂਦਾ ਸੀ। ਮੈਂ ਘਰੇ ਫੋਨ ਕੀਤਾ ਸੀ। ਉਸ ਤੋਂ ਬਾਅਦ ਵੀਡੀਓ ਬਣਾਉਣ ਦਾ ਮੈਨੂੰ ਸਮਾਂ ਨਹੀਂ ਲੱਗਿਆ, ਜਿਹਦੇ ਕਰਕੇ ਹੁਣ ਰਾਤ ਹੋ ਗਈ ਆ ਅਤੇ ਹਵਾ ਬਹੁਤ ਚੱਲਦੀ ਆ ਬਾਹਰ, ਠੰਡ ਆ। ਅਤੇ ਇਸ ਕਰਕੇ ਅੱਜ ਦਾ ਸਟੇ ਆਪਾਂ ਇੱਥੇ ਕੀਤਾ ਵਾ। ਇੱਥੋਂ ਆਪਾਂ ਕੱਲ੍ਹ ਨੂੰ ਚੱਲਾਂਗੇ ਉੱਪਰ, ਜੋ ਚੂੜਧਾਰ ਦਾ ਸਮਟ ਕਰਕੇ ਆਵਾਂਗੇ। ਰਸਤੇ ਦੇ ਵਿੱਚ ਵੀ ਕਈ ਪੁਆਇੰਟ ਹੈਗੇ ਆ ਹੋਰ, ਇੱਕ ਦੋ ਪੁਆਇੰਟ ਹੋਰ ਹੈਗੇ ਆ, ਅਤੇ ਇਸ ਕਰਕੇ ਆਪਾਂ ਕੱਲ੍ਹ ਨੂੰ ਫਿਰ ਚੱਲ ਪਾਵਾਂਗੇ ਅੱਗੇ ਨੂੰ। ਤਕਰੀਬਨ ਦੋ ਤੋਂ ਢਾਈ ਘੰਟੇ ਆਪਾਂ ਨੂੰ ਲੱਗ ਜਾਣਗੇ ਉੱਤੇ ਪਹੁੰਚਣ ਨੂੰ, ਅਤੇ ਉੱਥੋਂ ਆਪਾਂ ਫਿਰ ਵਾਪਸ ਆਵਾਂਗੇ, ਫਿਰ ਹੇਠਾਂ ਤੱਕ ਜਿੱਥੋਂ ਟਰੈਕ ਸ਼ੁਰੂ ਕੀਤਾ ਸੀ ਉੱਥੇ ਤੱਕ ਪਹੁੰਚਾਂਗੇ। ਸੋ ਇਸ ਕਰਕੇ ਵੀਡੀਓ ਨੂੰ ਇੱਥੇ ਤੱਕ ਦੇਖਣ ਲਈ ਧੰਨਵਾਦ, ਅਤੇ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਕਿਉਂਕਿ ਤਾਂ ਜੋ ਆਪਾਂ ਹੋਰ ਇਸੇ ਤਰ੍ਹਾਂ ਵੀਡੀਓ ਬਣਾਉਂਦੇ ਰਹੀਏ। ਆਪਾਂ ਇਸ ਕਰਕੇ ਇੱਥੇ ਵੀਡੀਓ ਦੀ ਇਸ ਦੀ ਸਮਾਪਤੀ ਕਰਦੇ ਹਾਂ। ਕੱਲ੍ਹ ਨੂੰ ਫਿਰ ਆਪਾਂ ਅਗਲੇ ਨਵੇਂ ਬਲੌਗ ਦੀ ਵੀਡੀਓ ਪਾਵਾਂਗੇ। ਧੰਨਵਾਦ ਜੀ।